ਇਹ ਨੁਕਸਾਨ ਜਿਹੜਾ ਇੱਥੇ ਤੁਸੀਂ ਹੁਣੇ ਕੁਝ ਦੇਰ ਪਹਿਲਾਂ ਮੈਨੂੰ ਦੱਸ ਰਹੇ ਸੀ ਕਿ ਇਹ ਰੋਕਿਆ ਜਾ ਸਕਦਾ ਸੀ, ਕਿਵੇਂ?
ਹੋਇਆ ਕੀ ਹੈ ਕਿ 2020 ਦੇ ਨੇੜੇ ਤੇੜੇ ਇੱਥੇ BSF ਨੇ ਜਿਹੜਾ ਦਰਿਆ ਦਾ ਵਹਾਅ ਸੀ ਨਾ, ਉਹਦੇ ਵਿੱਚ ਪੱਕੀ ਕੰਕਰੀਟ ਦੀ ਦੀਵਾਰ ਜਿਹੜੀ ਆ ਉਹ ਬਣਾਤੀ।
ਕੀ ਤੁਸੀਂ ਜਿਵੇਂ ਕਹਿ ਰਹੇ ਹੋ ਵੀ ਡਾਫ ਲੱਗ ਗਈ ਤੇ ਪਾਣੀ ਪੁੱਠਾ ਮੁੜਿਆ ਆ ਉੱਥੋਂ?
ਜੀ, ਪਾਣੀ ਪੁੱਠਾ, ਜਦੋਂ ਲੰਘਣ ਨੂੰ ਰਸਤਾ ਨਹੀਂ ਅੱਗੇ। ਉਹ ਦੀਵਾਰ ਜੇ ਉਹਨਾਂ ਨੇ ਬਣਾਉਣੀ ਆ ਨਾ ਤੇ ਬਣਾਉਣ, ਸਾਨੂੰ ਦੀਵਾਰ ਬਣਾਉਣ ਤੇ ਇਤਰਾਜ਼ ਨਹੀਂ, ਪਰ ਪਾਣੀ ਦਾ ਨਿਕਾਸ ਥੱਲਿਓਂ ਦੀ ਬਣਾਉਣ। ਜੇ ਕਿਤੇ ਦੀਵਾਰ ਹਟਾਈ ਜਾਂਦੀ, ਤਹਿਸੀਲ ਦੀਨਾਨਗਰ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ, ਲੋਪੋਕੇ, ਇਹ ਜਿਹੜੀਆਂ 6 ਤਹਿਸੀਲਾਂ ਦੀ ਹਜ਼ਾਰਾਂ ਏਕੜ ਫਸਲ ਬਰਬਾਦ ਹੋਈ, ਸੈਂਕੜੇ ਏਕੜ ਜ਼ਮੀਨ ਜਿਹੜੀ ਆ ਉਹ ਦਰਿਆ ਬੁਰਦ ਹੋਈ ਹੈ, ਔਰ ਜਿਹੜੇ ਮਕਾਨ ਢਹਿ ਗਏ, ਸੜਕਾਂ ਢਹਿ ਗਈਆਂ, ਸੂਏ ਸਾਵੇ ਢਹਿ ਗਏ, ਜਿੰਨਾ ਆਰਥਿਕ ਨੁਕਸਾਨ ਹੋਇਆ, ਇਹ ਬਿਲਕੁਲ ਨਾ ਹੁੰਦਾ।
ਨੁਕਸਾਨ ਕਿੰਨਾ ਕੁ ਹੈ ਸਿਰਸਾ ਸਾਹਿਬ ਇੱਥੇ ਹੁਣ?
ਮੱਕੜ ਸਾਹਿਬ, ਨੁਕਸਾਨ ਦੀ ਗੱਲ ਨਾ ਕਰੋ। ਸਿਆਣੇ ਦੀ ਪਹਿਲਾਂ ਆਮ ਤੌਰ ਤੇ ਕਹਾਵਤ ਹੈ ਵੀ ਪਾਣੀ ਪੁਲਾਂ ਦੇ ਥੱਲਿਓਂ ਦੀ ਟੱਪਦਾ, ਪਰ ਇਸ ਵਾਰੀ ਕੀ ਹੋਇਆ? ਪਾਣੀ ਪੁਲਾਂ ਦੇ ਉੱਤੋਂ ਦੀ ਟੱਪਿਆ, 12-12 ਫੁੱਟ ਪਾਣੀ ਉੱਤੋਂ ਦੀ ਟੱਪਿਆ।
ਉੱਤੋਂ ਦੀ ਟੱਪਿਆ।
ਅਸੀਂ ਇਸ ਦਰਿਆ ਦਾ ਪਾਣੀ ਦਾ ਜਿਹੜਾ ਵਹਾਅ ਆ, ਉਹ ਪਿੱਛੋਂ ਸਪਰ ਬਣਾ ਕੇ ਪਹਿਲਾਂ ਤੇ ਪਾਣੀ ਉਧਰ ਚਾਲੂ ਕਰਾਂਗੇ।
ਠੀਕ ਹੈ।
ਉਹਦੇ ਨਾਲ ਆ ਜਿਹੜੀ ਮਤਲਬ ਕਿ ਸੜਕ ਆ।
ਇੰਨਾ ਚੌੜਾ ਸਪਰ ਬਣਾ ਲਓਗੇ ਇੰਨੇ ਇੰਨੇ ਵਹਿੰਦੇ ਪਾਣੀ 'ਚ?
ਮੱਕੜ ਸਾਹਿਬ, ਇਹ ਤਾਂ ਕੁਝ ਵੀ ਨਹੀਂ ਅੱਗੇ।
ਕੁਝ ਵੀ ਨਹੀਂ ਹੈ
ਨਾ, ਸੰਗਤ ਅੱਗੇ ਕੀ ਆ।
ਟਰਾਲੀ 8000 ਦੀ ਕਰਤੀ ਮਿੱਟੀ ਦੀ ਜੇ ਕਿਤੋਂ ਹੁਣ ਅਸੀਂ ਮੰਗਾਈ ਜਾਂਦੇ ਆ, ਤੇ ਜੇ ਇਹਨੂੰ ਇੱਥੇ ਸਪਾਰ ਬਣਾਉਣਾ ਤਾਂ ਹਿਸਾਬ ਨਹੀਂ ਹੈਗਾ ਕੋਈ। ਪਠਾਨਕੋਟ ਜ਼ਿਲ੍ਹੇ ਦੇ ਪਿੰਡ ਕੌਲੀਆਂ 'ਚ ਪਹੁੰਚੇ ਆ। ਇੱਥੇ ਰਾਵੀ ਦਰਿਆ ਜਿੱਥੋਂ ਵਗਦਾ ਸੀ, ਧੁੱਸੀ ਬੰਨ ਪਾਰ ਕਰਨ ਤੋਂ ਬਾਅਦ ਇਸ ਟਾਈਮ ਵੀ ਤਕਰੀਬਨ ਉਸ ਤੋਂ ਕਈ ਫੁੱਟ ਉਰਾਂ ਵਗ ਰਿਹਾ। ਧੁੱਸੀ ਬੰਨ ਜਿਹੜਾ ਉਹ ਨਾਲ ਵਹਾ ਕੇ ਲੈ ਗਿਆ, ਔਰ ਜਿੱਥੇ ਅਸੀਂ ਖੜੇ ਆ 5 ਫੁੱਟ ਉੱਚਾ ਮੇਰੇ ਤੋਂ ਜਿੱਥੇ ਮੈਂ ਖੜਾ ਪਾਣੀ ਵਗਿਆ। ਸਾਹਮਣੇ ਉਹ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਾਂ ਜਿਹੜੀਆਂ ਇਹ ਬਿਲਕੁਲ ਤਬਾਹ ਹੋ ਗਈਆਂ, ਖਤਮ ਹੋ ਗਈਆਂ, ਲੈਂਟਰ ਡਿੱਗ ਪਏ। ਇਹਨਾਂ ਦੁਕਾਨਾਂ ਨੂੰ ਪਾੜ ਕੇ ਪਾਣੀ ਨਿਕਲਿਆ ਔਰ 5-5 ਫੁੱਟ ਪਾਣੀ ਕਿਹਾ ਜਾ ਰਿਹਾ, ਜਿੱਥੇ HFL ਲਿਖਿਆ ਆ ਰਿਹਾ ਉਸ ਤੋਂ ਵੀ ਉੱਤੇ ਪਾਣੀ ਜਿਹੜਾ ਇਹ ਵਗਦਾ ਰਿਹਾ। ਸਾਹਮਣੇ ਜਿਹੜਾ ਇਹ ਵਾਈਲਡ ਲਾਈਫ ਸੈਂਚੁਰੀ ਹੈ, ਜਿਹੜੀਆਂ ਉਹ ਸਾਹਮਣੇ ਦਰਖਤ ਤੁਸੀਂ ਦੇਖ ਰਹੇ ਹੋ ਜਿੰਨੇ ਵਾਈਲਡ ਲਾਈਫ ਸੈਂਚੁਰੀ ਹੈ, ਔਰ ਇਸ ਪਾਸੇ ਵਾਈਲਡ ਲਾਈਫ ਸੈਂਚੁਰੀ ਤੋਂ ਉਰਾਂ ਜਿੱਥੇ ਆ ਤੁਹਾਨੂੰ ਮਲਬਾ ਨਜ਼ਰ ਆ ਰਿਹਾ ਹੈ, ਇਹ ਮਲਬਾ ਦਰਅਸਲ ਕਿਹਾ ਜਾ ਰਿਹਾ ਗੁੱਜਰਾਂ ਦੇ ਪਰਿਵਾਰ ਸੀ, ਉਹਨਾਂ ਨੇ ਮਸਜਿਦ ਬਣਾਈ ਹੋਈ ਸੀ, ਇੱਥੇ ਉਹਨਾਂ ਦੇ ਘਰ ਸੀ, ਰਿਹਾਇਸ਼ਾਂ ਸੀਗੀਆਂ, ਡੰਗਰ ਮਾਲ ਵੱਛਾ ਰੱਖਿਆ ਹੋਇਆ ਸੀ, ਸਭ ਤਬਾਹ ਹੋ ਗਿਆ। ਕਾਰਨ ਹੁਣ ਜਿਹੜਾ ਪ੍ਰਸ਼ਾਸਨ ਵੱਲੋਂ ਬੰਨ ਨੂੰ ਪੱਕਾ ਕੀਤਾ ਜਾ ਰਿਹਾ ਹੈ, ਤਾਂ ਕਿ ਹੋਰ ਨੁਕਸਾਨ ਨਾ ਹੋਵੇ। ਫਿਲਹਾਲ 5 ਲੱਖ ਕਿਊਸਿਕ ਵਾਟਰ ਜਿਹੜਾ ਆ ਰਿਹਾ ਸੀ, ਹੁਣ ਕਿਹਾ ਜਾ ਰਿਹਾ, ਐਕਸੀਐਨ ਨੇ ਔਨ ਰਿਕਾਰਡ ਸਾਡੇ ਕੋਲ ਇਹ ਗੱਲ ਬੋਲੀ ਹੈ ਕਿ 1 ਲੱਖ ਕਿਊਸਿਕ ਵਾਟਰ ਫਿਲਹਾਲ ਚੱਲ ਰਿਹਾ। ਸਰਸਾ ਸਾਹਿਬ ਸਾਡੇ ਨਾਲ ਨੇ। ਕਿਸਾਨ ਅੰਦੋਲਨ ਤੋਂ ਲੈ ਕੇ ਹੁਣ ਤੱਕ ਬਹੁਤ ਵੱਡਾ ਯੋਗਦਾਨ ਪੰਜਾਬ 'ਚ ਇਹਨਾਂ ਨੇ ਜਿੱਥੇ ਜਿੱਥੇ ਲੋੜ ਪਈ ਹੈ, ਸਿਹਤ ਵੀ ਵਿਗੜੀ ਪਿਛਲੇ ਦਿਨਾਂ 'ਚ, ਫਿਰ ਵੀ ਆ ਕੇ ਖੜੇ ਆ ਹੁਣ। ਸਰਸਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੱਕੜ ਸਾਹਿਬ, ਪਹਿਲਾਂ ਤਾਂ ਮੈਂ ਤੁਹਾਡਾ, ਤੁਹਾਡੇ ਚੈਨਲ ਦਾ ਤੇ ਤੁਹਾਡੇ ਜਿੰਨੇ ਵੀ ਸਰੋਤੇ ਨੇ ਸਾਰਿਆਂ ਦਾ ਯਾਰ ਤਹਿ ਦਿਲੋਂ ਤਾਂ ਤੁਸੀਂ ਸਾਡੀ ਆਵਾਜ਼ ਨੂੰ, ਦਰਦ ਭਰੀ ਜਿਹੜੀ ਆਵਾਜ਼ ਹੈ ਨਾ ਸਾਡੀ, ਹੁਣ ਤੁਸੀਂ ਦੁਨੀਆ ਤੱਕ ਪਹੁੰਚਾਉਂਦੇ ਹੋ, ਮੈਂ ਸਲੂਟ ਕਰਦਾ।
ਤੁਹਾਡਾ ਧੰਨਵਾਦ। ਤੁਹਾਡੀ ਸਿਹਤ ਠੀਕ ਹੈ ਹੁਣ?
ਮੇਰੀ ਸਿਹਤ ਬਿਲਕੁਲ ਚੜ੍ਹਦੀ ਕਲਾ 'ਚ।
ਸ਼ੁਕਰ ਹੈ। ਇਹ ਨੁਕਸਾਨ ਜਿਹੜਾ ਇੱਥੇ ਤੁਸੀਂ ਹੁਣੇ ਕੁਝ ਦੇਰ ਪਹਿਲਾਂ ਮੈਨੂੰ ਦੱਸ ਰਹੇ ਸੀ ਕਿ ਇਹ ਰੋਕਿਆ ਜਾ ਸਕਦਾ ਸੀ, ਕਿਵੇਂ?
ਬਿਲਕੁਲ, ਇੱਕ ਤਾਂ ਤੁਹਾਨੂੰ ਇਹ ਪਤਾ ਹੀ ਆ ਕਿ ਜਿਹੜੇ ਇਹਨਾਂ ਨੇ ਪਾਣੀ ਜਿਹੜਾ ਨੇ ਇਹ ਜਿਹੜੇ ਡੈਮ ਸੀ, ਉਹਨਾਂ ਦੇ ਵਿੱਚ ਇਹਨਾਂ ਨੇ ਪਾਣੀ ਜਿਹੜਾ ਸੀ ਉਹ ਸਮੇਂ-ਸਮੇਂ ਕੱਢਦੇ ਰਹਿੰਦੇ ਤੇ ਇਹ ਨੁਕਸਾਨ ਇਸ ਤਰ੍ਹਾਂ ਇੱਕਦਮ ਇਕੱਠਾ ਹੋ ਕੇ ਪਾਣੀ ਜਿਹੜਾ ਇਹ ਨਾ ਆਉਂਦਾ ਤੇ ਇਹਨਾਂ ਨੁਕਸਾਨ ਨਹੀਂ ਸੀ ਹੋਣਾ।
ਜੀ। ਜੀ।
ਉਸ ਤੋਂ ਅੱਗੇ ਇਹ ਆ ਕਿ ਜਿਹੜਾ ਆ ਤੁਹਾਨੂੰ ਇਹ ਸੈਂਚੁਰੀ ਦੇ ਰਹੀ ਦਰਖਤ ਜਿਹੜੇ ਦਿਸ ਰਹੇ ਨੇ, ਇਹਨਾਂ ਦੇ ਪਰਲੇ ਪਾਸੇ ਜਿਹੜਾ ਹੈ ਉਹ ਵਹਾਅ ਆ ਪਾਣੀ ਦੇ, ਉਹ ਸਾਫ਼ ਨਹੀਂ ਕੀਤੇ।
ਜੀ ਜੀ। ਹੂੰ
ਜੇ ਉਹ ਸਫਾਈ ਕੀਤੀ ਹੁੰਦੀ ਤੇ ਫਿਰ ਆ ਜਿਹੜਾ ਪਾਣੀ ਦੇ ਇਧਰੋਂ ਟੱਕਰ ਲਾ ਕੇ ਤੇ ਇਹ ਇੱਧਰ ਆ ਕੇ ਸਿੱਧਾ ਵੱਜਿਆ, ਇਹ ਨਹੀਂ ਸੀ ਹੋਣਾ।
ਹੂੰ
ਹੁਣ ਅਸੀਂ ਉਹਦੀ ਸਫਾਈ ਵਾਸਤੇ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹੀ ਹੈ ਵੀ ਅਸੀਂ ਬਾਬਾ ਜੀ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ, ਬਾਬਾ ਬਲਵਿੰਦਰ ਸਿੰਘ ਜੀ ਹਜ਼ੂਰ ਸਾਹਿਬ ਵਾਲੇ, ਉਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਕੀਤੀ ਆ ਕਿ ਵੀ ਇਹ ਸਭ ਵੀ ਕਰਾ ਦੇਣਾ।
ਹੂੰ
ਇਹ ਜੇ ਉਹ ਸਾਨੂੰ ਹੁਣ ਪ੍ਰਸ਼ਾਸਨ ਨੇ ਜੇ ਇਜਾਜ਼ਤ ਦੇ ਦਿੱਤੀ ਤੇ ਇਹ ਸਫਾਈ ਅਸੀਂ ਕਰਵਾ ਕੇ ਤੇ ਕਰਾ ਦਾਂ। ਅਗਲੀ ਗੱਲ, ਮੈਂ ਤੁਹਾਨੂੰ ਇੱਕ ਬਹੁਤ ਹੀ ਅਹਿਮ ਲਿਖਤੀ ਪ੍ਰੂਫ, ਜਿਹੜੇ ਕਿ 2023 ਦੇ ਵਿੱਚ ਜਦੋਂ ਫਲੱਡ ਆਉਂਦਾ ਉਸ ਟਾਈਮ ਦੇ ਉੱਤੇ ਇਹ ਜਿਹੜੇ ਦਰਿਆ, ਜਿਸ ਤਰ੍ਹਾਂ ਕਿ ਇਹ ਰਾਵੀ ਦਰਿਆ, ਉੱਜ ਤੇ ਇੱਕ ਹੋਰ ਹੈ ਇਹ, ਹਾਂਜੀ, ਜਲਾਲੀਆ ਦਰਿਆ ਹੈ।
ਹੂੰ ਜੀ, ਹੂੰ
ਇਹ ਤਿੰਨੇ ਦਰਿਆ ਮਕੌੜਾ ਪੱਤਨ ਦੇ ਉੱਤੇ ਦੀਨਾਨਗਰ ਦੀ ਤਹਿਸੀਲ ਦੇ ਜੈਨਪੁਰ, ਟਾਂਡਾ ਆਦਿ ਪਿੰਡ ਨੇ, ਜਿੱਥੇ ਇਹ ਜਾ ਕੇ ਸਾਹਮਣੇ ਇਕੱਠੇ ਹੋ ਜਾਂਦੇ ਆ।
ਹੂੰ ਹੂੰ
ਉਹ ਇਕੱਠਾ ਹੋ ਕੇ ਪਾਣੀ ਜਿਹੜਾ ਉਹ ਸਾਰਾ ਫਿਰ ਪਾਕਿਸਤਾਨ ਨੂੰ ਜਾਂਦਾ ਹੈ।
ਜੀ।
ਹੋਇਆ ਕੀ ਹੈ ਕਿ 2020 ਦੇ ਨੇੜੇ ਤੇੜੇ ਇੱਥੇ BSF ਨੇ ਜਿਹੜਾ ਦਰਿਆ ਦਾ ਵਹਾਅ ਸੀ ਨਾ, ਉਹਦੇ ਵਿੱਚ ਪੱਕੀ ਕੰਕਰੀਟ ਦੀ ਦੀਵਾਰ ਜਿਹੜੀ ਆ ਉਹ ਬਣਾਤੀ।
ਹੂੰ ਉਹ ਕਿਉਂ ਬਣਾਈ?
ਉਹ ਕਹਿੰਦੇ ਨੇ, ਅਸੀਂ ਗੱਲਬਾਤ ਇਹ ਕੀਤੀ, ਕਹਿਣ ਲੱਗੇ ਜੀ ਵੀ ਇਧਰੋਂ ਜਿਹੜੇ ਨੇ ਅੱਤਵਾਦੀ ਆਉਂਦੇ ਨੇ ਤੇ ਉਹਨਾਂ ਨੂੰ ਰੋਕਣ ਵਾਸਤੇ ਬਣਾਈ ਆ।
ਹੂੰ ਹੂੰ
ਅਸੀਂ ਕਿਹਾ ਵੀ ਤਾਰ ਲੈਂਦੇ, ਇੱਥੇ ਬੁਰਜੀਆਂ ਪੱਕੀਆਂ ਕੱਢ ਦਿੰਦੇ ਤੇ ਇਹ ਤਾਰ ਜਿਹੜੀ ਆ ਉਹ ਰੁੜ ਜਾਂਦੀ ਆ। ਹੁਣ ਇੱਕ ਥਾਂ ਤੋਂ ਤੇ ਤਾਰ ਰੁੜ ਗਈ ਤੇ ਉੱਥੇ ਤੁਸੀਂ ਦੀਵਾਰ ਬਣਾਤੀ।
ਹੂੰ ਹੂੰ
ਹੁਣ ਇਹ ਜਿਹੜਾ ਪਾਣੀ ਆ ਇਹ ਰਸਤਾ ਬਦਲ ਕੇ ਤੇ ਇਹ ਗਿਆ। ਜਦੋਂ ਪਾਣੀ ਨੇ ਆਪਣਾ ਰਸਤਾ ਬਦਲਿਆ ਤੇ ਉਹ ਮੇਰੀਆਂ ਅੱਖਾਂ ਦੇ ਸਾਹਮਣੇ ਜਦੋਂ 2023 ਦੇ ਵਿੱਚ ਉਹ ਮੇਰੀਆਂ ਸਾਰੇ ਕੋਲ ਮੇਰੀਆਂ ਕੋਈ ਵੀਡੀਓ ਨੇ, ਅਸੀਂ ਉਸ ਟਾਈਮ ਦੇ ਉੱਤੇ ਫਿਰ ਡੀਸੀ ਗੁਰਦਾਸਪੁਰ ਨੂੰ ਮਿਲੇ ਤੇ ਉਹਨਾਂ ਨੇ ਫਿਰ ਇੱਕ ਜਿਹੜੀ ਸੀ ਦੀਨਾਨਗਰ ਐਸਡੀਐਮ ਨੂੰ ਕਹਿ ਕੇ ਪੜਤਾਲ ਕਰਵਾਈ। ਉਹ ਫੋਟੋਆਂ ਵੇਖ ਕੇ ਵੇਖ ਕੇ ਤੇ ਰੀਲਾਂ ਵੇਖ ਕੇ ਤੁਸੀਂ ਅੱਜ ਵੀ ਜਿਹੜਾ ਨਾ ਤੁਹਾਡਾ ਵੀ ਦਿਲ ਕੰਬ ਜਾਏਗਾ ਤੇ ਤੁਹਾਡੀਆਂ ਅੱਖਾਂ 'ਚ ਪਾਣੀ ਆਏਗਾ ਕਿ 8-8 ਫੁੱਟਾ ਜਿਹੜਾ ਕਮਾਦ ਹੈ ਉਹ ਡਿੱਗ ਰਿਹਾ, ਪਾਪੂਲਰ ਡਿੱਗ ਰਹੇ ਨੇ, ਸਪੈਦਾ ਡਿੱਗ ਰਿਹਾ। ਉੱਥੇ ਫਿਰ ਇਹਨਾਂ ਨੇ ਪੜਤਾਲ ਕਰਾਈ ਤੇ ਪੜਤਾਲ ਕਰਾ ਕੇ ਆ ਸਾਰੇ ਲਿਖਤੀ ਪੱਤਰ ਨੇ ਜਿਹੜੇ ਉਸ ਟਾਈਮ ਦੇ ਉੱਤੇ ਆ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਜਿਹੜਾ ਇਹ ਪੱਤਰ ਲਿਖਿਆ। ਇਹ ਸਾਰਾ ਤੇ ਬਹੁਤ ਵੱਡਾ, ਲੇਕਿਨ ਮੈਂ ਚਾਰ ਲਾਈਨਾਂ ਸਿਰਫ ਤੁਹਾਨੂੰ ਪੜ੍ਹ ਕੇ ਇਹਦੇ ਵਿੱਚੋਂ ਸੁਣਾਵਾਂਗਾ। ਇਹ 'ਚ ਜਦੋਂ ਅਸੀਂ ਸ਼ਿਕਾਇਤ ਕੀਤੀ ਕਿ ਇਹ ਜਿਹੜਾ ਬੀਐਸਐਫ ਨੇ ਜਿਹੜੀ ਦੀਵਾਰ ਬਣਾਈ ਆ ਇਹ ਗਲਤ ਹੈ, ਉਹ ਦੀਵਾਰ ਜੇ ਉਹਨਾਂ ਨੇ ਬਣਾਉਣੀ ਆ ਨਾ ਤੇ ਬਣਾਉਣ, ਸਾਨੂੰ ਦੀਵਾਰ ਬਣਾਉਣ ਤੇ ਇਤਰਾਜ਼ ਨਹੀਂ, ਪਰ ਪਾਣੀ ਦਾ ਨਿਕਾਸ ਥੱਲਿਓਂ ਦੀ ਬਣਾਉਣ।
ਠੀਕ ਹੈ।
ਉਹ ਸੈਫਨ ਦੇ ਥੱਲਿਓਂ ਦੀ ਸੈਫਨ ਬਣਾ ਦੇਣ, ਪਾਣੀ ਥੱਲਿਓਂ ਦੀ ਨਿਕਲ ਜਾਏ, ਦੀਵਾਰ ਭਾਵੇਂ ਜਿੰਨੀ ਮਰਜ਼ੀ ਉੱਚੀ ਮਜ਼ਬੂਤ ਬਣਾ ਲੈਣ, ਇੱਥੇ ਜੋ ਮਰਜ਼ੀ ਕਰਨ। ਲੇਕਿਨ ਉੱਥੇ ਫਿਰ ਜਦੋਂ ਆਹ ਰਿਪੋਰਟ ਤਿਆਰ ਕਰਵਾਈ ਆ, ਆਹ ਲਿਖਿਆ ਕਿ ਉਪਰੋਕਤ ਤੋਂ ਇਲਾਵਾ ਹੋਰ ਪੁਆਇੰਟ ਵੀ ਨੇ ਜਿਹੜਾ ਕਰਕੇ ਲੋਕਾਂ ਦਾ ਨੁਕਸਾਨ ਹੋਇਆ।
ਜੀ।
ਲਿਖਦਾ ਹੈ ਕਿ ਉਪਰੋਕਤ ਤੋਂ ਇਲਾਵਾ ਪਿੰਡ ਵਾਸੀਆਂ ਨੇ ਇਹ ਵੀ ਧਿਆਨ ਵਿੱਚ ਲਿਆਂਦਾ ਕਿ ਪਿਛਲੇ ਲਗਭਗ 2 ਸਾਲਾਂ ਵਿੱਚ ਰਾਵੀ ਦਰਿਆ ਦੇ ਪਰਲੇ ਪਾਸੇ ਜੋ ਬੀਐਸਐਫ ਦੀ ਨਿੱਕਾ ਪੋਸਟ ਦੀ ਥਾਂ ਤੇ ਕੰਡਿਆਲੀ ਤਾਰ ਨਾਲ 11 ਫੁੱਟ ਪੱਕਾ ਰਸਤਾ ਬਣਾਇਆ ਗਿਆ ਹੈ, ਉਸ ਦੀ ਬਣਤਰ ਇਸ ਤਰ੍ਹਾਂ ਦੀ ਹੈ ਕਿ ਉਸ ਪੁਆਇੰਟ ਤੇ ਰਾਵੀ ਦੇ ਵਹਾਅ ਦੇ ਲੰਘਣ ਦਾ ਬਹੁਤ ਤੰਗ ਸੈਕਸ਼ਨ ਬਣਦਾ ਹੈ, ਜਿਸ ਕਾਰਨ ਰਾਵੀ ਦਾ ਪਾਣੀ ਡਾਇਵਰਟ ਹੋ ਕੇ ਪਿੰਡ ਜੈਨਪੁਰ ਦੀ ਵਾਹੀਯੋਗ ਜ਼ਮੀਨ ਵਿੱਚ ਬੈਕ ਫਲੋ ਕਰਦਾ ਹੈ ਅਤੇ ਇਹਨਾਂ ਵਾਹੀਯੋਗ ਖੇਤਾਂ ਵਿੱਚ ਪਾਣੀ ਦਾ ਭਰਾ ਹੜ੍ਹ ਹੋ ਜਾਂਦਾ ਹੈ। ਪਿੰਡ ਵਾਸੀਆਂ ਬੇਨਤੀ ਕੀਤੀ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬੀਐਸਐਫ ਅਧਿਕਾਰੀਆਂ ਨਾਲ ਤਾਲਮੇਲ ਕਰਕੇ ਇਸ ਸਿਵਲ ਵਰਕ ਰਸਤਾ ਦੀਵਾਰ ਵਿੱਚ ਲੋੜੀਂਦੀ ਸੋਧ ਕੀਤੀ ਜਾਵੇ।
ਤਾਂ ਉਹ ਸੋਧ ਕੀ ਹੈ?
ਸੋਧ ਇਹ ਆ ਕਿ ਉੱਥੋਂ ਦੀਵਾਰ ਹਟਾਈ ਜਾਵੇ। ਉੱਥੇ ਜੇ ਦੀਵਾਰ ਬਣਾਉਣੀ ਆ, ਜੇ ਬੀਐਸਐਫ ਨੇ ਆਪਣੀ ਸੇਫਟੀ ਵਾਸਤੇ, ਬਾਰਡਰ ਸਿਕਿਉਰਿਟੀ ਵਾਸਤੇ ਉੱਥੇ ਉਹਨਾਂ ਨੂੰ ਰੋਕਣਾ ਵੀ ਇਧਰੋਂ ਦੀ ਨਾ, ਜਿੱਥੋਂ ਪਾਣੀ ਜਾਂਦਾ ਉੱਥੋਂ ਦੀ ਕੋਈ ਨਾ ਆਵੇ, ਉੱਥੇ ਪਾਣੀ ਦੇ ਮਤਲਬ ਕਿ ਥੱਲੇ ਸਾਈਫਨ ਬਣਾ ਦੇਣ। ਜਦੋਂ ਪਾਣੀ ਆਵੇ, ਜਿਸ ਤਰ੍ਹਾਂ ਕਿ ਆਮ ਘੱਗਰ ਦਰਿਆਵਾਂ ਦੇ ਜਾਂ ਤੁਸੀਂ ਵੇਖਿਆ ਹੋਵੇਗਾ, ਭਾਖੜਾ ਡੈਮ ਵੱਲ ਜਾਓ ਤੇ ਨਹਿਰਾਂ ਜਿਹੜੀਆਂ ਨੇ ਉਹ ਉੱਤੋਂ ਜਾਂਦੀਆਂ ਨੇ ਤੇ ਦਰਿਆ ਥੱਲਿਓਂ ਜਾਂਦੇ ਨੇ। ਇਸੇ ਤਰ੍ਹਾਂ ਇਹ ਜਿਹੜਾ ਪਾਣੀ ਆ ਇਹ ਥੱਲੇ ਉੱਤੇ ਰੋਡ ਬਣਾ ਲੈਂਦੇ, ਆਪਣੀ ਸੜਕ ਬਣਾਉਣ, ਜੋ ਮਰਜ਼ੀ ਕਰਨ, ਲੇਕਿਨ ਪਾਣੀ ਦਾ ਨਿਕਾਸ ਚਾਹੀਦਾ ਸੀ ਥੱਲੇ, ਉਹ ਅਜੇ ਤੱਕ ਨਹੀਂ ਇਹਨਾਂ ਬਣਾਇਆ।
ਤਾਂ ਉਹ ਕੀ ਤੁਸੀਂ ਜਿਵੇਂ ਕਹਿ ਰਹੇ ਹੋ ਵੀ ਡਾਫ ਲੱਗ ਗਈ ਤੇ ਪਾਣੀ ਪੁੱਠਾ ਮੁੜਿਆ ਹੈ ਉੱਥੋਂ?
ਜੀ, ਪਾਣੀ ਪੁੱਠਾ ਜਦੋਂ ਲੰਘਣ ਨੂੰ ਰਸਤਾ ਨਹੀਂ ਅੱਗੇ, ਉਹ ਸਾਈਡ ਤੋਂ ਲੰਘਿਆ। ਤੇ ਆ ਮੈਂ ਨਹੀਂ ਕਹਿੰਦਾ, ਐਸਡੀਐਮ ਸਾਹਿਬ ਤੇ ਇਹਦੇ ਵਿੱਚ ਡਰੇਨੇਜ ਵਿਭਾਗ ਤੇ ਮਾਈਨਿੰਗ ਵਿਭਾਗ, ਉਹਨਾਂ ਨੇ ਇਰੀਗੇਸ਼ਨ ਵਾਲਿਆਂ ਨੇ ਸਾਰਿਆਂ ਨੇ ਇੱਕ ਸਿੱਟ ਬਣੀ ਸੀ ਜਿਨ੍ਹਾਂ ਰਿਪੋਰਟ ਤਿਆਰ ਕੀਤੀ ਆ, ਉਹਨਾਂ ਨੇ ਡੀਸੀ ਸਾਹਿਬ ਨੂੰ ਲਿਖਿਆ ਔਰ ਇਹਦੀਆਂ ਜਿਹੜੀਆਂ ਕਾਪੀਆਂ ਸੀ, ਫਿਰ ਮੈਂ ਦਰਖਾਸਤਾਂ ਲਿਖ ਕੇ ਤੇ ਮੈਂ ਗ੍ਰਹਿ ਮੰਤਰੀ ਭਾਰਤ ਸਰਕਾਰ ਨੂੰ, ਫਿਰ ਜਿਹੜਾ ਡਿਫੈਂਸ ਮਿਨਿਸਟਰ ਹੈ ਉਹਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਇਹਨਾਂ ਸਾਰਿਆਂ ਨੂੰ ਦਰਖਾਸਤਾਂ ਕੱਢੀਆਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਸ ਵਾਰੀ ਤਾਂ ਨਿਕਾਸ ਮਤਲਬ ਕਿ ਨੁਕਸਾਨ ਹੋ ਗਿਆ, ਆਉਣ ਵਾਲੇ ਸਮੇਂ 'ਚ ਨਾ ਹੋਵੇ, ਇਸ ਕਰਕੇ ਇਹ ਦੀਵਾਰ ਹਟਾਉਣੀ ਜ਼ਰੂਰੀ ਆ। ਹੁਣ ਉਹ 'ਚ ਮੱਕੜ ਸਾਹਿਬ, ਜੇ ਕਿਤੇ ਦੀਵਾਰ ਹਟਾਈ ਜਾਂਦੀ ਤਹਿਸੀਲ ਦੀਨਾਨਗਰ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ, ਲੋਪੋਕੇ, ਇਹ ਜਿਹੜੀਆਂ 6 ਤਹਿਸੀਲਾਂ ਦੀ ਹਜ਼ਾਰਾਂ ਏਕੜ ਫਸਲ ਬਰਬਾਦ ਹੋਈ, ਸੈਂਕੜੇ ਏਕੜ ਜ਼ਮੀਨ ਜਿਹੜੀ ਆ ਉਹ ਦਰਿਆ ਬੁਰਦ ਹੋਈ ਆ ਔਰ ਜਿਹੜੇ ਮਕਾਨ ਢਹਿ ਗਏ, ਸੜਕਾਂ ਢਹਿ ਗਈਆਂ, ਸੂਏ ਸਾਵੇ ਢਹਿ ਗਏ, ਜਿੰਨਾ ਆਰਥਿਕ ਨੁਕਸਾਨ ਹੋਇਆ, ਇਹ ਬਿਲਕੁਲ ਨਾ ਹੁੰਦਾ ਜੇ ਕਿਤੇ ਹੁੰਦਾ। ਲੇਕਿਨ ਸਾਡੀ ਗੱਲ ਜਿਹੜੀ ਆ ਨਹੀਂ ਸੁਣੀ ਗਈ। ਮੈਂ ਇਸ ਗੱਲ ਬਾਰੇ ਜਿਹੜਾ ਸੀ ਉਹ ਮੈਂ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਪਾਉਣੀ ਸੀ, ਪਰ ਉਹ ਸਮਾਂ ਨਾ ਲੱਗਣ ਕਰਕੇ ਤੁਹਾਨੂੰ ਪਤਾ ਹੈ ਜਿਹਨੇ ਮੇਰੀ
ਕੀ ਇਹ ਜੇ ਆਪਾਂ ਇਹ ਸਵਾਲ ਅੱਜ ਕਰਦੇ ਹਾਂ ਤਾਂ ਸਾਨੂੰ ਇਹ ਕਹਿ ਦਿੱਤਾ ਜਾਂਦਾ ਵੀ ਨੈਸ਼ਨਲ ਸਿਕਿਉਰਿਟੀ ਹੈ, ਤੁਸੀਂ ਉਹਦੇ ਤੇ ਵੀ ਜਾਂ ਆਪਦੀਆਂ ਫੋਰਸਸ ਤੇ ਵੀ ਸਵਾਲ ਕਰਦੇ ਹੋ।
ਨਹੀਂ, ਮੈਂ ਫੋਰਸਸ ਤੇ ਸਵਾਲ ਨਹੀਂ ਕਰ ਰਿਹਾ। ਵੇਖੋ, ਉਹ ਜਿਹੜਾ ਜਿੱਥੋਂ ਇਹ ਦਰਿਆ ਰਾਵੀ, ਇਹ ਰਾਵੀ ਦਰਿਆ ਨਾ ਜਿਹੜਾ, ਇਹ ਇੱਕ ਵਾਰ ਨਹੀਂ ਪਾਕਿਸਤਾਨ 'ਚ ਜਾਂਦਾ। ਇਹ ਪਹਿਲਾਂ ਇਸ ਤਰ੍ਹਾਂ ਪਾਕਿਸਤਾਨ 'ਚ ਐਂਟਰ ਕਰ ਗਿਆ, ਉਸ ਤੋਂ ਬਾਅਦ ਫਿਰ ਇੰਡੀਆ 'ਚ ਆ ਗਿਆ।
ਠੀਕ ਹੈ।
ਇੰਡੀਆ ਤੋਂ ਆ ਕੇ ਫਿਰ ਪਾਕਿਸਤਾਨ ਚਲ ਗਿਆ, ਫਿਰ ਇੰਡੀਆ 'ਚ ਆ ਗਿਆ, ਫਿਰ ਪਾਕਿਸਤਾਨ ਚਲ ਗਿਆ। ਇਹ ਕਿੰਨੇ ਰਸਤੇ ਨੇ? ਸਾਰਿਆਂ ਤੇ ਕੀ ਦੀਵਾਰਾਂ ਕੱਢੀਆਂ ਨੇ? ਜੇ ਦੀਵਾਰਾਂ ਕੱਢ ਦਿੱਤੀਆਂ ਜਾਣ ਤੇ ਪਾਣੀ ਕਿੱਧਰ ਦੀ ਜਾਏਗਾ? ਮੇਰਾ ਕਹਿਣਾ ਇਹ ਆ ਕਿ ਤੁਸੀਂ ਥੱਲੇ ਪਿੱਲਰ ਕੱਢ ਕੇ ਤੇ ਜਿਹੜੀਆਂ ਤਾਰਾਂ ਨੇ, ਪਾਣੀ ਦਾ ਨਿਕਾਸ ਬਣਾਓ। ਜੇ ਕੋਈ ਤੁਹਾਨੂੰ ਉਧਰੋਂ ਆਉਂਦੇ ਕੋਈ ਆਦਮੀ ਇਸ ਤਰ੍ਹਾਂ ਹਥਿਆਰਬੰਦ ਆਉਂਦੇ ਨੇ ਜਾਂ ਕੋਈ ਵੀ ਨਸ਼ੀਲੇ ਪਦਾਰਥ ਆਉਂਦੇ ਨੇ, ਉਹਨਾਂ ਨੂੰ ਰੋਕਣ ਵਾਸਤੇ ਮਤਲਬ ਕਿ ਜਿਹੜੀਆਂ ਫੋਰਸਾਂ ਨੇ ਸਾਡੀਆਂ, ਉਹ ਬੜੇ ਹੋਰ ਤਰ੍ਹਾਂ ਦੇ ਜਿਹੜੇ ਨੇ ਉੱਥੇ ਇੰਤਜ਼ਾਮ ਕਰ ਸਕਦੀਆਂ ਨੇ। ਮੰਨ ਲਓ ਪਿੱਲਰ ਕੱਢ ਕੇ ਉੱਤੇ ਤਾਰ ਲਾ ਦੇਣ, ਥੱਲਿਓਂ ਕੋਈ ਆਵੇ ਨਾ। ਜੇ ਦੀਵਾਰ ਵੀ ਕੱਢਣੀ ਆ ਤੇ ਉਹ ਇਸ ਹਿਸਾਬ ਦੇ ਨਾਲ ਕੱਢਣ ਕਿ ਪਾਣੀ ਨੂੰ ਰੁਕਾਵਟ ਨਾ ਆਵੇ। ਮੇਰਾ ਕਹਿਣਾ ਸਿਰਫ ਇਹ ਆ, ਇਹ ਨਹੀਂ ਹੈਗਾ ਕਿ ਮੈਂ ਫੋਰਸਾਂ ਦੇ ਸਵਾਲ।
ਨੁਕਸਾਨ ਕਿੰਨਾ ਕੁ ਹੈ ਸਰਸਾ ਸਾਹਿਬ ਇੱਥੇ ਹੁਣ?
ਮੱਕੜ ਸਾਹਿਬ, ਨੁਕਸਾਨ ਦੀ ਗੱਲ ਨਾ ਕਰੋ। ਤੁਸੀਂ ਨਹਿਰ ਵੇਖ ਕੇ ਆਇਓ, ਮਾਧੋਪੁਰ ਹੈਡ ਤੇ ਗਏ ਹੋ ਕਿ ਨਹੀਂ?
ਜੀ।
ਉੱਥੇ ਜਿਹੜੀ ਨਹਿਰ ਆ, ਉਹ ਜਿੰਨੇ ਥਾਵਾਂ ਤੋਂ ਨਹਿਰ ਟੁੱਟੀ ਆ, ਔਰ ਜੇਕਰ ਸਾਹਿਬ ਸਿੰਘ ਤੇ ਕਰਨ ਦੋ ਬੰਦੇ ਜਿਹੜੇ ਨੇ, ਜਿਨ੍ਹਾਂ ਨੇ ਮਿਲ ਕੇ ਤੇ ਉਹ ਨਹਿਰ ਪਿੱਛੋਂ ਕੱਟੀ ਆ, ਜੇ ਉਹ ਨਹਿਰ ਨਾ ਕੱਟਦੇ ਤੇ 40 ਪਿੰਡ ਜਿਹੜੇ ਸੀ ਨਾ, ਪਿੰਡ ਦਾ ਨਾਂ ਕੀ ਆ ਜੀ? ਪਿੰਡ ਦਾ ਨਾਂ ਦੱਸਿਓ ਜੇ।
ਨਹੀਂ ਨਹੀਂ, ਉਹ
ਨਹੀਂ ਨਹੀਂ,
ਮਾਧੋਪੁਰ ਦੇ ਨਾਲ।
ਮਾਧੋਪੁਰ ਦੇ ਨਾਲ ਪਿੰਡ ਨੇ, 40 ਪਿੰਡ ਨੇ। ਉੱਥੇ ਜਿਹੜੀ ਨਹਿਰ ਜਦੋਂ ਪਹਿਲਾਂ ਟੁੱਟਦੀ ਆ ਨਾ, ਉਹ ਨਹਿਰ ਟੁੱਟਣ ਤੇ ਇੱਕਦਮ ਜਿਹੜਾ ਸੀ ਉਹ ਪਾਣੀ ਚਲੇ ਗਿਆ। ਫਿਰ ਉਹਨਾਂ ਨੇ ਡੀਸੀ ਸਾਹਿਬ ਦੇ ਨਾਲ ਸੰਪਰਕ ਕਰਕੇ, ਸਾਹਿਬ ਸਿੰਘ ਬੰਦੇ ਨੇ, ਉਹਨੇ ਫਿਰ ਉਹ ਨਹਿਰ ਜਿਹੜੀ ਆ ਪਿੱਛੋਂ ਤੜਵਾਈ ਆ।
ਅੱਛਾ।
ਪੋਕਲੈਨਾਂ ਨਾਲ, ਜੇਸੀਬੀਆਂ ਨਾਲ। ਉੱਥੇ ਇੱਕ ਆਇਆ ਆਪਣਾ ਕ੍ਰੈਸ਼ਰ ਵਾਲਾ ਬਾਬਾ, ਬਾਬਾ ਨਾਂ ਦੇ ਮਸ਼ਹੂਰ ਹੈ ਉਹ, ਉਸ ਨਹਿਰ ਦੇ ਉੱਤੇ ਹੀ ਉਹਦਾ ਕ੍ਰੈਸ਼ਰ ਹੈ। ਉਹਨੇ ਪਿਸਟਲ ਕੱਢ ਲਿਆ, ਉਹ ਕਹਿੰਦਾ ਮੈਂ ਨਹਿਰ ਨਹੀਂ ਕੱਟਣ ਦੇਣੀ।
ਅੱਛਾ।
ਫਿਰ ਉਹ ਡੀਸੀ ਦੇ ਨਾਲ ਉਹਨਾਂ ਨੇ ਫੋਨ ਕੀਤਾ। ਹੁਣ ਵੇਖੋ, ਮੈਂ ਇਹ ਬੇਝਿਜਕ ਹੋ ਕੇ ਗੱਲ ਕਰ ਰਿਹਾ, ਜੋ ਮੈਨੂੰ ਪਤਾ ਲੱਗਿਆ।
ਫਿਰ ਉਹਨੇ ਜਦੋਂ ਪਿਸਟਲ ਕੱਢਿਆ, ਪਰ ਉਹਨੇ ਪਰਵਾਹ ਨਹੀਂ ਕੀਤੀ। ਉਹਨੇ ਸਾਹਿਬ ਸਿੰਘ, ਉਹ ਆਪ ਤੇ ਪਾਣੀ 'ਚ ਘਿਰਿਆ ਸੀ, ਜੋ ਉਹਨੇ ਦੱਸਿਆ, ਪਰ ਉਹਨੇ ਆਪਣੇ ਸਾਥੀਆਂ ਨੂੰ ਕਿਹਾ ਵੀ ਪਰਵਾਹ ਨਾ ਕਰੋ ਤੁਸੀਂ। ਡੀਸੀ ਸਾਹਿਬ ਨਾਲ ਫਿਰ ਗੱਲ ਕੀਤੀ। ਡੀਸੀ ਸਾਹਿਬ ਨੇ ਕਿਹਾ ਜਿੱਥੋਂ ਤੁਹਾਨੂੰ ਠੀਕ ਲੱਗਦਾ ਤੁਸੀਂ ਉੱਥੋਂ ਨਹਿਰ ਕੱਟ ਦਿਓ। ਜਿਹੜੇ ਬੰਦੇ ਨੇ ਜੋ ਕੀਤਾ, ਇਹ ਡੀਸੀ ਪਠਾਨਕੋਟ ਦੀ ਗੱਲ ਕਰ ਰਿਹਾ ਮੈਂ, ਡੀਸੀ ਪਠਾਨਕੋਟ ਨੇ ਉਹਦੇ ਨਾਲ 40 ਪਿੰਡ ਬਚੇ ਆ।
ਉਹਦੇ ਨਾਲ ਕਿੰਨਾ ਬਚਾਅ ਹੋਇਆ?
ਜੇ ਉਹ ਨਹਿਰ ਪਿੱਛੋਂ ਨਾ ਕੱਟਦੇ, ਉਹ ਫਿਰ ਪਾਣੀ ਜਿਹੜਾ ਸੀ ਰਾਵੀ ਚ ਆਇਆ। ਹੁਣ ਇਹਦੇ ਨਾਲ ਮੱਕੜ ਸਾਹਿਬ, ਸਿਆਣੇ ਦੀ ਪਹਿਲਾਂ ਆਮ ਤੌਰ ਤੇ ਕਹਾਵਤ ਹੈ ਵੀ ਪਾਣੀ ਪੁਲਾਂ ਦੇ ਥੱਲਿਓਂ ਦੀ ਟੱਪਦਾ, ਪਰ ਇਸ ਵਾਰੀ ਕੀ ਹੋਇਆ? ਪਾਣੀ ਪੁਲਾਂ ਦੇ ਉੱਤੋਂ ਦੀ ਟੱਪਿਆ, 12-12 ਫੁੱਟ ਪਾਣੀ ਉੱਤੋਂ ਦੀ ਟੱਪਿਆ, ਜਿਸ ਕਰਕੇ ਇਹ ਸਾਰਾ ਕੁਝ ਜੁੜਿਆ। ਔਰ ਇੱਕ ਗੱਲ ਮੈਂ ਹੋਰ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਬੇਸ਼ੱਕ ਦੀ ਮੈਨੂੰ ਇਹਦੀ ਜਿੰਨੀ ਮਰਜ਼ੀ ਕੀਮਤ ਚੁਕਾਉਣੀ ਪਏ, ਕਿਉਂਕਿ ਮੈਨੂੰ ਪਤਾ ਜਦੋਂ ਸਰਕਾਰਾਂ ਦੇ ਖਿਲਾਫ ਬੋਲਣਾ ਜਾਂ ਕਿਸੇ ਦੇ ਖਲੋਣਾ ਤੇ ਉਹਨਾਂ ਨੇ ਕੀ ਕਰਨਾ, ਤੇ ਇਸ ਗੱਲ ਦਾ ਮੈਨੂੰ ਕੋਈ ਪਰਵਾਹ ਨਹੀਂ। ਪਰ ਸੱਚ
ਮਿਹਨਤ ਦੇਖੋ ਤੁਸੀਂ ਮੁੰਡਿਆਂ ਦੀ, ਤੁਸੀਂ ਇੱਥੇ ਖੜੇ ਹੋ, ਦਿਨ ਰਾਤ ਲੱਗੇ ਹੋਏ ਆ ਔਰ ਜਕਾਰੇ ਲਾ ਕੇ ਜਿੰਨਾ ਕੰਮ ਹੈ। ਮੈਨੂੰ ਇਹ ਲੱਗਦਾ ਕਿ ਗੁਰੂ ਸਾਹਿਬ ਨੇ ਇੱਕ ਡਰਾਈਵਿੰਗ ਫੋਰਸ ਜਿਹੜੀ ਸਰਸਾ ਸਾਹਿਬ ਦਿੱਤੀ ਹੈ ਨਾ, ਉਹ ਪਤਾ ਨਹੀਂ ਐਸੀ ਕਮਾਲ ਹੈ। ਦਿਨ ਰਾਤ, ਕੱਲ ਮੈਂ ਲੁਧਿਆਣੇ ਵਾਲੇ ਸਰਸਾਲੀ ਵਾਲੇ ਬੰਨ ਤੇ ਸੀਗਾ, 2 ਘੰਟੇ ਵੀ ਨਹੀਂ ਲੋਕ ਸੌਂਦੇ, ਉੱਥੇ ਹੀ ਪੈ ਜਾਂਦੇ ਆ, ਲੱਗੇ ਪਏ ਆ, ਬੋਰੀਆਂ ਭਰੀ ਜਾਂਦੇ ਆ ਮੁੰਡੇ। ਹਾਂ, ਫੋਟੋਆਂ ਵਾਲੇ ਫੋਟੋਆਂ ਕਰਾਉਣ ਵੀ ਆਉਂਦੇ ਲੀਡਰ, ਚਲੋ ਮੈਂ ਕਹਿੰਦਾ ਉਹਨਾਂ ਨੂੰ ਵੀ ਮਾਫ ਕਰੋ, ਕਰਾ ਕੇ ਜਾਣ ਦਿਓ, ਤੁਸੀਂ ਤੰਗ ਨਾ ਕਰੋ।
ਨਹੀਂ, ਅਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ। ਅਸੀਂ ਤੇ ਇਹ ਗੱਲ ਕਹਿੰਦੇ ਆ ਕਿ ਆਓ ਜੀਵ ਸਦਕੇ ਫੋਟੋ ਲਾਓ। ਤੁਸੀਂ ਨਾ ਇੱਕ ਕਟਾਰੂ ਚੱਪ ਦੇ ਨਾਲ ਮੇਰੀ ਵੀਡੀਓ ਵੇਖਿਓ ਜੀ, ਇੱਥੇ ਹੀ ਸੀ, ਇਸੇ ਪੁਆਇੰਟ ਦੀ ਆ। ਕਟਾਰੂ ਸਾਹਿਬ ਉਹ ਗੱਡੀ ਦੇ ਉੱਤੇ ਬੈਠੇ ਨੇ ਤੇ ਮੈਂ ਉਹਨਾਂ ਨੂੰ ਲੈ ਕੇ ਇੱਧਰ ਆ ਰਿਹਾ। ਮੈਂ ਕਿਹਾ ਕਟਾਰੂ ਸਾਹਿਬ ਇੱਕ ਵਾਰ ਵੇਖੋ। ਕਹਿੰਦਾ ਯਾਰ ਮੈਂ ਸਵੇਰ ਦਾ ਥੱਕਿਆ ਤੇ ਮੈਨੂੰ ਅੱਗੇ ਬੰਦੇ ਉਡੀਕਦੇ ਨੇ, ਲਫ਼ਜ਼ ਸੁਣ ਲਿਓ ਜੇ ਮੇਰੇ ਉੱਥੇ। ਮੈਂ ਉਹਨੂੰ ਕਿਹਾ ਕਟਾਰੂ ਸਾਹਿਬ ਅਸੀਂ ਵੀ ਯਾਰ ਬੰਦੇ ਆ, ਤੇ ਅਸੀਂ ਵੇਖੋ ਮੈਂ ਬਾਹਰੋਂ ਆਏ ਆ, ਤੇ ਤੁਸੀਂ ਇੱਕ ਮਿੰਟ ਆਓ ਤਾਂ ਸਹੀ। ਉਹਨੂੰ ਮੈਂ ਸਾਰੀ ਗੱਲ ਦੱਸੀ ਵੀ ਆਹ ਜਿਹੜਾ ਦਰਿਆ ਆ ਨਾ, ਇਹਦਾ ਜਿਹੜਾ ਪਾਣੀ ਜਿਹੜਾ ਇੱਧਰ ਆ ਕੇ ਟੱਕਰ ਅਗਲੀ ਆ ਨਾ, ਇਹ ਜਿਹੜੀ ਸੜਕ ਹੈ ਨਾ, ਇਹ ਬੜੀ ਮੇਨ ਸੜਕ ਹੈ।
ਹਾਂਜੀ,
ਇਹ ਜਿਸ ਤਰ੍ਹਾਂ ਕਿ ਦੀਨਾ ਨਗਰ ਤੋਂ ਤਾਰਾਗੜ੍ਹ ਤੇ ਨਰੋਟ ਜੈਮਲ ਸਿੰਘ ਹੁੰਦੀ ਹੋਈ ਇਹ J&K Kathua ਜਾਂਦੀ ਆ। ਇਹ ਮੇਨ ਰੋਡ ਹੈ। ਜੇ ਇਹ ਟੁੱਟ ਗਈ ਤੇ ਬੜਾ ਨੁਕਸਾਨ ਹੋਏਗਾ। ਇਸੇ ਕਰਕੇ ਅਸੀਂ ਅੱਠਾਂ, ਸਾਨੂੰ ਡੀਸੀ ਸਾਹਿਬ ਵੇਖੋ ਜਿਹੜੇ ਬੰਦੇ ਨੇ ਚੰਗੀ ਗੱਲ ਕੀਤੀ ਯਾਰ, ਮੈਂ ਉਹਦਾ ਚੰਗਾ ਕਹਾਂਗਾ। ਡੀਸੀ ਸਾਹਿਬ ਜਸਵੰਤ ਹੋਰੀ ਸੀ ਮੇਰੇ ਇੱਥੇ ਸੈਕਟਰੀ ਸੀ, ਤੇ ਮੈਂ ਤਾਂ ਪਹਿਲਾਂ ਇੱਕ ਦਿਨ ਚੱਕਰ ਮਾਰ ਕੇ ਤੇ ਚੱਲ ਗਿਆ, ਤੇ ਉਹ ਕਹਿਣ ਲੱਗੇ ਜਸਵੰਤ ਜੇ ਤੁਸੀਂ ਕਰ ਸਕਦੇ ਤੇ ਕਰੋ, ਕਿਉਂਕਿ ਸਰਕਾਰ ਏਡੀ ਛੇਤੀ ਨਹੀਂ ਕੁਝ ਕਰ ਸਕਦੀ, ਉਹ ਸਰਕਾਰਾਂ ਦੇ ਹਿਸਾਬ ਕਿਤਾਬ ਹੁੰਦੇ ਨੇ। ਇਹ ਕਹਿਣ ਲੱਗੇ ਵੀ ਆਹ ਗੱਲ ਇਹਨਾਂ ਮੈਨੂੰ ਫੋਨ ਕੀਤਾ, ਮੈਂ ਉਸ ਟਾਈਮ ਤੇ ਸਵੇਰੇ ਆ ਗਿਆ। ਅਸੀਂ ਆ ਕੇ ਹੀ ਇੱਥੇ ਬੰਦੇ ਲਿਆ ਕੇ ਇੱਥੇ ਮੋਰਚੇ ਕੱਢਤੇ। ਬਾਬਾ ਹਜੂਰ ਬਲਵਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ, ਉਹਨਾਂ ਨੂੰ ਕਿਹਾ ਵੀ ਗੱਟੇ, ਉਹਨਾਂ ਨੇ 60,000 ਗੱਟਾ ਉਸੇ ਟਾਈਮ ਦੇ ਉੱਤੇ ਜਿਹੜਾ ਸੀ ਉਹ ਭੇਜ ਦਿੱਤਾ। ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ, ਉਹ ਆਪ ਆਏ ਔਰ ਉਹ ਮੈਨੂੰ ਕਹਿਣ ਲੱਗੇ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਪ੍ਰਸ਼ਾਸਨ ਨਾਲ ਗੱਲ ਕਰ ਲਓ ਤੇ ਜਿਹੜੇ ਉਹ ਵਹਾਅ ਨੇ ਨਾ, ਆਪਾਂ ਮਸ਼ੀਨਾਂ ਮੈਂ ਲਿਆਵਾਂਗਾ ਤੇ ਤੁਸੀਂ ਉਧਰੋਂ ਸਫਾਈ ਕਰ ਲਓ ਤੇ ਆਪਾਂ ਇਹ ਕਰ ਲਈਏ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਆ ਕਿ ਤੁਸੀਂ ਸਾਨੂੰ ਆਗਿਆ ਦੇ ਦਿਓ, ਜਿਹੜਾ ਦਰਿਆ ਦਾ ਪਾਣੀ ਜਿਹੜਾ ਇੱਧਰ ਆਉਂਦਾ ਨਾ, ਸਿੱਧਾ ਆ ਕੇ ਇੱਧਰ ਟੱਕਰ ਲਾਉਂਦਾ ਹੈ। ਅਸੀਂ ਇਸ ਦਰਿਆ ਦਾ ਪਾਣੀ ਦਾ ਜਿਹੜਾ ਵਹਾਅ ਆ, ਉਹ ਪਿੱਛੋਂ ਸਪਰ ਬਣਾ ਕੇ ਪਹਿਲਾਂ ਤੇ ਪਾਣੀ ਉਧਰ ਚਾਲੂ ਕਰਾਂਗੇ।
ਠੀਕ ਹੈ।
ਉਹ ਚਾਲੂ ਕਰਕੇ ਉੱਥੋਂ ਸਪਰ ਬਣਾ ਕੇ ਇਹ ਪਾਣੀ ਦਾ ਜਿਹੜਾ ਵਹਾਅ ਆ ਉਧਰ ਕਰਾਂਗੇ। ਉਹਦੇ ਨਾਲ ਆ ਜਿਹੜੀ ਮਤਲਬ ਕਿ ਸੜਕ ਆ।
ਇੰਨਾ ਚੌੜਾ ਸਪਰ ਬਣਾ ਲਓਗੇ ਇੰਨੇ ਇੰਨੇ ਵਹਿੰਦੇ ਪਾਣੀ 'ਚ?
ਮੱਕੜ ਸਾਹਿਬ, ਇਸੇ ਕਰਕੇ ਤੇ ਉਹ ਪਹਿਲਾਂ ਉਧਰ ਕਰਾਉਣਾ। ਇਹ ਤਾਂ ਕੁਝ ਵੀ ਨਹੀਂ ਹੈਗੀ।
ਕੁਝ ਵੀ ਨਹੀਂ ਹੈ।
ਨਾ, ਸੰਗਤ ਅੱਗੇ ਕੀ ਆ? ਮੈਨੂੰ ਇਹ ਦੱਸੋ, ਜੇ ਅਟਕ ਦਰਿਆ ਅਟਕਾ ਸਕਦੇ ਹੋ ਤੇ ਮੱਕੜ ਸਾਹਿਬ, ਆ ਰਾਵੀ ਕਿੱਡੀ ਕੁ ਵੱਡੀ ਆ ਯਾਰ, ਤੇ ਫਿਰ ਇੰਨੀਆਂ ਸੰਗਤਾਂ, ਫਿਰ ਵੇਖੋ ਕਾਰ ਸੇਵਾ ਵਾਲੇ ਮਹਾਂਪੁਰਸ਼, ਸੰਗਤਾਂ, ਇੱਥੇ ਹੁਣ ਇਲਾਕੇ ਦੀਆਂ ਸੰਗਤਾਂ ਵੱਲੋਂ ਬਹੁਤ ਸਹਿਯੋਗ ਮਿਲਿਆ, ਬੜੇ ਖੁਸ਼ ਨੇ।
ਮੈਂ ਤਾਂ ਕਹਿ ਰਿਹਾ ਕਿ ਟਰਾਲੀ 8000 ਦੀ ਕਰਤੀ ਮਿੱਟੀ ਦੀ ਜੇ ਕਿਤੋਂ ਹੁਣ ਅਸੀਂ ਮੰਗਾਈ ਜਾਂਦੇ ਆ, ਤੇ ਕੱਲ ਉੱਥੇ ਪਠਾਨਕੋਟ ਬਰਿੰਦਰਮੀਤ ਪਾੜੇ ਹੋਣੇ ਜਿਹੜੇ ਐਮਐਲਏ ਹੈ, ਉਹ ਦੀਨਾਨਗਰ ਦੇ ਕਿਸੇ ਇਲਾਕੇ 'ਚ ਹੀ ਲਾ ਰਹੇ ਐ ਬੰਨ। ਉਹ ਮੈਂ ਉੱਥੇ ਐਸਟੀਮੇਟ ਲਾਇਆ 500 ਟਰਾਲੀ 40-50 ਲੱਖ ਦੀ ਤਾਂ ਮਿੱਟੀ ਉੱਥੇ ਪੈ ਗਈ, ਤੇ ਜੇ ਇਹਨੂੰ ਇੱਥੇ ਸਪਾਰ ਬਣਾਉਣਾ ਤਾਂ ਹਿਸਾਬ ਨਹੀਂ ਹੈਗਾ ਕੋਈ।
ਨਹੀਂ ਨਹੀਂ ਮੱਕੜ ਸਾਹਿਬ, ਇੱਥੇ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਕਿ ਇੱਥੋਂ ਦੇ ਇਲਾਕੇ ਦੇ ਲੋਕ, ਅੱਜ ਦੀ ਮੈਂ ਤੁਹਾਨੂੰ ਸਵੇਰ ਦੀ ਗੱਲ ਦੱਸਦਾ, ਮੇਰਾ ਨਾ ਜਨਮ ਸਥਾਨ ਜਿਹੜਾ ਵਣੀਏ ਕੇ ਪਿੰਡ ਹੈ, ਲੋਪੋ ਕੇ ਚਗਾਵਾ, ਤੇ ਮੇਰੇ ਪਿੰਡ ਤੋਂ ਮੇਰੇ ਭਤੀਜੇ ਹੋਰੀਂ ਉੱਥੇ ਸਾਰਾ ਪਰਿਵਾਰ ਉਹ 12-13 ਟਰਾਲੀਆਂ ਗੱਟੇ ਭਰ ਕੇ ਪਿੰਡੋਂ ਲੈ ਕੇ ਆਇਆ ਤੇ ਘੋਨੇਵਾਲ ਲੈ ਕੇ ਪਹੁੰਚੇ ਆ। ਉਹ ਕਹਿੰਦੇ ਸੀ, ਚਾਚਾ ਜੀ, ਜਿੰਨੀਆਂ ਟਰਾਲੀਆਂ ਕਹੋ ਇੱਥੇ ਵੀ ਅਸੀਂ ਲੈ ਕੇ ਆਵਾਂਗੇ, ਪਰਵਾਹ ਨਾ ਕਰੋ। ਮਿੱਟੀ ਸਾਨੂੰ ਬਾਹਰੋਂ ਜਿਹੜੀ ਆ ਕੋਈ ਕਿਤੋਂ ਕੋਈ ਕਿਤੋਂ ਮਤਲਬ ਕਿ ਮਿਲੀ ਜਾ ਰਹੀ ਆ ਔਰ ਇੱਥੇ ਪੈਸੇ ਦੀ ਲੋੜ ਨਹੀਂ ਹੈਗੀ, ਮਤਲਬ ਬਿਨਾਂ ਪੈਸੇ ਤੋਂ ਜਿਹੜਾ ਉਹ ਮਿੱਟੀ ਮਿਲੇਗੀ।
ਹੋ ਜਾਣੀ।
ਤੇ ਇਹ ਗੱਟੇ ਜਿਹੜੇ ਨੇ ਉਹ ਸਾਨੂੰ ਚਾਹੀਦੇ ਆ, ਸਾਨੂੰ ਸੰਗਤ ਦੀ ਲੋੜ ਆ, ਸੰਗਤ
ਗੱਟੇ ਚਾਹੀਦੇ, ਇਹਦੀ ਅਪੀਲ ਕਰ ਦਈਏ?
ਬਿਲਕੁਲ, ਗੱਟਿਆਂ ਦੀ ਅਪੀਲ, ਗੱਟਿਆਂ ਦੀ ਅਪੀਲ ਜਿਹੜੀ
ਸੋ ਇਸ ਥਾਂ ਤੇ ਗੱਟਿਆਂ ਦੀ ਲੋੜ ਹੈ ਪਲੀਜ਼। ਮਿੱਟੀ ਦਾ ਅਰੇਂਜਮੈਂਟ ਹੈਗਾ ਜਾਂ ਮਿੱਟੀ ਦੀ ਵੀ?
ਮਿੱਟੀ ਵੀ ਜਿਹੜੇ ਨੇੜੇ ਵਾਲੇ ਪਿੰਡਾਂ ਵਾਲੇ ਨੇ, ਜਿੱਥੋਂ ਜਿੱਥੋਂ ਲਿਆ ਸਕਦੇ ਨੇ ਨਾ, ਉਹ ਮਿੱਟੀ ਗੱਟੇ ਭਰ ਕੇ ਲਿਆਉਣ।
ਉਹ ਵੀ ਮਿੱਟੀ ਚਾਹੀਦੀ ਹੈ। ਗੱਟੇ ਭਰ ਕੇ ਲਿਆਓ।
ਹਾਂਜੀ।
ਗੱਟੇ ਭਰ ਕੇ ਮਿੱਟੀ ਲਿਆਓ, ਬੜੀ ਵਧੀਆ ਗੱਲ ਹੈ, ਸਮਾਂ ਵੀ ਬਚੂਗਾ ਔਰ ਕੰਮ ਤੁਰੰਤ ਛੇਤੀ ਹੋਊਗਾ। ਬਹੁਤ ਧੰਨਵਾਦ ਸਰਸਾ ਸਾਹਿਬ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ।
ਮੱਕੜ ਸਾਹਿਬ। ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਤੁਹਾਡੇ ਚੈਨਲ ਦੀ, ਚਲੋ ਸਾਰਾ ਹੀ ਮੀਡੀਆ ਠੀਕ ਹੈ, ਜਿਹੜੇ ਵੀ ਆਪੋ ਆਪਣੀ ਥਾਂ ਤੇ ਕੰਮ ਕਰ ਰਹੇ ਨੇ, ਇੱਥੋਂ ਦਾ ਮੀਡੀਆ ਵੀ ਸਾਨੂੰ ਬਹੁਤ ਸਹਿਯੋਗ ਦੇ ਰਿਹਾ। ਅੱਜ ਤੁਸੀਂ ਆਏ ਜੇ, ਮੈਂ ਸਵੇਰੇ ਤੁਹਾਨੂੰ ਯਾਦ ਕਰ ਰਿਹਾ ਸਾਂ ਵੀ ਮੱਕੜ ਸਾਹਿਬ ਨਹੀਂ ਆਏ।
ਨਹੀਂ ਨਹੀਂ, ਬਹੁਤ ਧੰਨਵਾਦ, ਸਾਡਾ ਫਰਜ਼ ਹੈ।
ਤੇ ਤੁਸੀਂ ਆ ਗਏ ਹੋ, ਬੜੀ ਖੁਸ਼ੀ ਹੈ।
ਔਰ ਪਠਾਨਕੋਟ ਦੇ ਲੋਕਲ ਮੀਡੀਆ ਦਾ ਬਹੁਤ ਧੰਨਵਾਦ, ਵੀਰ ਹੋਣੇ ਸਾਰੇ ਮਿਲੇ ਆ ਸਾਨੂੰ ਇੱਥੇ, ਬਹੁਤ ਮਿਹਨਤੀ ਨੇ। ਅਸੀਂ ਤਾਂ ਅੱਜ ਆਉਣਾ ਹੈ, ਚਲੇ ਤਾਂ ਰਾਤ ਨੂੰ, ਪਰ ਜਿਹੜਾ ਲੋਕਲ ਮੀਡੀਆ ਹੈ ਉਹ ਦਿਨ ਰਾਤ ਇੱਥੇ ਟਿਕਿਆ, ਉਹਨਾਂ ਦਾ ਵੱਧ ਧੰਨਵਾਦ ਹੈ।
ਨਹੀਂ, ਬਿਲਕੁਲ, ਮੈਂ ਪਹਿਲਾਂ ਕੀਤਾ ਵੀ ਜਿਹੜਾ ਲੋਕਲ ਮੀਡੀਆ ਹੈ ਉਹ ਇੱਥੇ ਬਹੁਤ ਜ਼ੋਰ ਲਾ ਰਿਹਾ, ਪਰ ਪਤਾ ਕੀ ਹੁੰਦਾ, ਲੇਕਿਨ ਯਾਰ ਪਿਆਰ ਹੁੰਦਾ।
ਪਿਆਰ ਹੈ।
ਹਾਂਜੀ, ਵੀ ਜਿਹੜਾ ਜਿਹੜਾ ਕਿਹੜਾ ਕੌਣ ਆਦਮੀ ਹੈ, ਕਿੱਥੇ ਬੈਠਾ ਹੈ, ਤੇ ਫਿਰ ਉਹ ਸਾਰੀ ਸੀਨ ਪਿੱਛੇ ਫਿਰ ਯਾਦ ਆਉਂਦੀ ਆ ਵੀ ਕਿਹੜੇ ਬੰਦਾ ਇੱਥੇ ਚਾਹੀਦਾ, ਕਿਹੜਾ ਬੰਦਾ ਚਾਹੀਦਾ, ਕਿਹੜਾ ਬੇਝਿਜਕ ਹੋ ਕੇ, ਬੇਬਾਕ ਹੋ ਕੇ ਕਿਹੜਾ ਬੰਦਾ ਬੋਲ ਸਕਦਾ। ਸੋ ਮੈਂ ਤੁਹਾਡੇ ਚੈਨਲ ਦੇ ਰਾਹੀਂ ਜਿੱਥੋਂ ਇੱਥੋਂ ਦੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ, ਲੋਕਾਂ ਨੂੰ ਬਹੁਤ ਸਹਿਯੋਗ ਮਿਲ ਰਿਹਾ ਔਰ ਇੱਥੋਂ ਦੇ ਡੀਸੀ ਸਾਹਿਬ ਵੀ ਸਾਡੀ ਗੱਲ ਸੁਣ ਰਹੇ ਨੇ, ਬਹੁਤ ਵਧੀਆ ਨੇ, ਇਨਸਾਨ ਨੇ। ਤੇ ਬਾਕੀ ਵੀ ਸਾਰੇ ਇੱਥੇ ਜਿਸ ਤਰ੍ਹਾਂ ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ, ਉਹ ਇਹ ਜਿਹੜੇ ਵੀ ਇੱਥੇ ਬੰਦੇ ਆ ਰਹੇ ਨੇ, ਉਹ ਸਾਰਾ ਸਾਨੂੰ ਸਹਿਯੋਗ ਦੇ ਰਹੇ ਨੇ। ਮੈਂ ਆਪਣੇ ਤੁਹਾਡੇ ਚੈਨਲ ਦੇ ਰਾਹੀਂ ਉਹਨਾਂ ਦਾ ਵੀ ਧੰਨਵਾਦ ਕਰਦਾ, ਲੋਕਲ ਮੀਡੀਆ ਦਾ ਵੀ ਕਰਦਾ, ਤੁਹਾਡਾ ਫਿਰ ਮੱਕੜ ਸਾਹਿਬ ਖਾਸ ਕਰਕੇ।
ਬਹੁਤ ਧੰਨਵਾਦ ਸਰਸਾ ਸਾਹਿਬ, ਬਹੁਤ ਧੰਨਵਾਦ। ਔਰ ਇਹ ਸਾਰੇ ਲੋਕ ਜਿਹੜੇ ਸਫ਼ਰ ਕਰ ਰਹੇ ਆ, ਫਿਰ ਵੀ ਇੱਥੇ ਖੜੇ ਆ ਦਿਨ ਰਾਤ। ਇੱਕ ਵੀਰ ਦੀਆਂ ਦੁਕਾਨਾਂ ਇੱਥੇ ਹੁਣੇ ਮਿਲਿਆ ਸੀ ਸਾਨੂੰ, ਉਹਦੀਆਂ ਦੁਕਾਨਾਂ ਤਿੰਨ ਦੁਕਾਨਾਂ ਸਾਹਮਣੇ ਜਿਹੜੀਆਂ ਉਹ ਢਹਿ ਗਈਆਂ। ਤੁਸੀਂ ਦੇਖੋ, ਬਹੁਤ ਵੱਡੇ ਲਾਸ ਨੇ। ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਘਰ ਮਕਾਨ ਬਣਾਉਣ ਤੇ, ਮਸ਼ੀਨਰੀ ਲੈਂਦੇ ਆ। ਅਸੀਂ ਤਾਂ ਉਹ ਲੋਕ ਆ, ਜੇ ਬਰੱਸ਼ ਸਾਡਾ ਘਸ ਜੇ ਨਾ, ਉਹਨੂੰ ਵੀ ਨਾਲਾ ਪਾਉਣ ਵਾਸਤੇ ਰੱਖ ਲੈਂਦੇ ਆ। ਤੇ ਫਿਰ ਜੀ,
ਇੱਕ ਚੀਜ਼ ਰਹਿ ਗਈ ਇੱਥੇ ਜਿਹੜਾ ਨੁਕਸਾਨ ਹੋਇਆ ਨਾ, ਸਭ ਤੋਂ ਵੱਡੇ ਨੁਕਸਾਨ ਦੇ ਜਿਹੜੇ ਕਾਰਨ ਨੇ ਨਾ, ਇੱਕ ਤਾਂ ਕ੍ਰੈਸ਼ਰ ਜੀ, ਇੱਕ ਨਜਾਇਜ਼
ਮਾਈਨਿੰਗ ਹਰ ਜਗ੍ਹਾ ਹੀ ਹੈ, ਜਿੱਥੇ ਜਿੱਥੇ ਵੀ ਅਸੀਂ ਜਾ ਰਹੇ ਹਾਂ ਮਾਈਨਿੰਗ ਬਹੁਤ ਵੱਡਾ। ਔਰ ਇਹ ਵੀ ਅਪੀਲ ਕਰ ਰਹੇ ਹਾਂ ਕਿ ਹੁਣ ਜਿਹੜਾ ਰੇਤਾ ਹੈ, ਕਿਉਂਕਿ ਦੁਬਾਰਾ ਜ਼ਮੀਨਾਂ ਤਕਸੀਮ ਹੋਣੀਆਂ, ਇੱਥੇ ਤਾਂ ਲੱਭਣਾ ਹੀ ਕੁਝ ਨਹੀਂ ਹੁਣ, ਇੰਨਾ ਇੰਨਾ ਰੇਤਾ ਹੋ ਜਾਣਾ, ਉਹ ਰੇਤਾ ਵੀ ਕਿਸਾਨਾਂ ਨੂੰ ਚੱਕਣ ਦਿੱਤਾ ਜਾਵੇ, ਇਹ ਮਾਫੀਆ ਨਾ ਇਸ ਰੇਤੇ ਨੂੰ ਚੱਕੇ। ਕੈਮਰਾ ਪਰਸਨ ਗੁਰਵਿੰਦਰ ਸਿੰਘ ਦੇ ਨਾਲ Simranjot Singh Makkar, SMTV Pathankot.